ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਪਹੁੰਚੇ ਸੀ ਆਪਣੇ ਕੋਲੋਂ ਪਿੰਡ ਘੁੰਮਣ ਕਲਾਂ ਤੋਂ, ਮੌੜ ਮੰਡੀ ਕੋਲੋਂ, ਗਊਸ਼ਾਲਾ ਦੇ ਵਿੱਚੋਂ। ਬਾਈਆਂ ਨੇ ਆਪਣੇ ਕੋਲੋਂ 6 ਫੁੱਟ ਤੇ 2 ਫੁੱਟ ਕਰਾਹ ਪਰਚੇਜ਼ ਕੀਤਾ ਗਾ। ਸੋ ਬਾਈਆਂ ਨੂੰ ਆਪਾਂ ਸਪੈਸ਼ਲੀ ਕਰਾਹ ਬਣਾ ਕੇ ਦਿੱਤਾ ਇਹ। ਬਾਈ ਕਹਿੰਦੇ ਸਾਡਾ ਗਊਸ਼ਾਲਾ 'ਚ ਗੋਹੇ ਦੇ ਕੰਮ ਆਗਾ, ਗੋਹਾ ਬਹੁਤ ਜ਼ਿਆਦਾ ਹੋ ਜਾਂਦਾ ਬਾਈ ਕਹਿੰਦੇ। ਸੋ ਗੋਹੇ ਦਾ ਕੰਮ ਆ, ਤਾਂ ਕਰਕੇ ਆਪਾਂ ਉਹਨਾਂ ਨੂੰ ਸਪੈਸ਼ਲੀ ਬਣਾ ਕੇ ਦਿੱਤਾ ਗਾ। ਪ੍ਰੋਪਰ ਵਧੀਆ ਬੀਮ ਬੂਮ ਲਾ ਕੇ, ਹੈਵੀ ਕਰਾਹ, ਹੁੱਕ ਹੱਕ ਲਾ ਕੇ। ਬਾਈ ਕਹਿੰਦੇ ਕਿ ਟਰੈਕਟਰ ਖੁੱਭ ਜਾਂਦਾ ਗਾ, ਸੋ ਸਾਨੂੰ ਕੱਢਣਾ ਪੈਂਦਾ। ਵਧੀਆ ਹੁੱਕ ਲਾ ਕੇ ਬੈਕ ਪੈਂਦਾ ਵੀ ਕਰਕੇ ਦਿੱਤਾ ਬਾਈਆਂ ਨੂੰ ਪੂਰਾ ਵਧੀਆ। ਸੋ ਜਿਸਤੀ ਚਾਦਰ ਲਾਈ ਹੈ ਤੇ ਆਪਾਂ, ਸੋ ਤੇਲ ਮਾਰਾ ਉਹਦੇ ਕਰਕੇ ਥੋੜ੍ਹੀ ਦਿਖਾਈ ਨਹੀਂ ਦੇਣੀ। ਸਪੈਸ਼ਲ ਬਲੇਡ ਲਾਇਆ ਤੇ ਆਪਾਂ। ਸੋ ਗਊਸ਼ਾਲਾ 'ਚ 6 ਫੁੱਟ ਹੀ ਕਰਾਹ ਚੱਲਦਾ ਗਾ, ਤਾਂ ਕਰਕੇ ਬਾਈਆਂ ਨੇ ਇਹੀ ਸਾਈਜ਼ ਬਣਾਇਆ ਗਾ। ਬਾਕੀ ਜਿਹੜੇ ਵੀਰ ਨੇ ਵੀ ਆਪਾਂ ਤੋਂ ਕਰਾਹ ਬਣਾਉਣਾ ਗਾ, ਜਿਹੜੇ ਮਰਜ਼ੀ ਸਾਈਜ਼ ਦਾ ਆਪਾਂ ਤਿਆਰ ਕਰ ਦਿੰਦੇ ਹਾਂ ਵੀਰੇ, ਤਾਂ ਆਪਾਂ ਨੂੰ ਕੰਟੈਕਟ ਕਰਦਾ, ਸਕਰੀਨ 'ਤੇ ਆਪਣਾ ਨੰਬਰ ਚੱਲੀ ਜਾਂਦਾ। ਬਾਕੀ ਆਪਣਾ YouTube ਦਾ ਚੈਨਲ ਵੀ ਸਕਰੀਨ 'ਤੇ ਫਲੈਸ਼ ਹੋ ਰਿਹਾ ਹੈਗਾ। ਸੋ ਸਾਰੇ ਵੀਰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਵੀ ਜਰੂਰ ਕਰਿਓ।